ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸ਼੍ਰੀ ਵਾਹਿਗੁਰੂ ਸਾਹਿਬ ਜੀ
ਰਾਮ ਕਲੀ ਮਹੱਲਾ ਪੰਜਵਾਂ, ਰੁੱਤੀ ਸ਼ਲੋਕ।
ਰਾਮ ਕਲੀ ਮਹੱਲਾ ਰੁੱਤੀ ਸ਼ਲੋਕ
ਇਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਰ ਬੰਧਨ ਪ੍ਰਭ ਪਾਰ ਬ੍ਰਹਮਾ,
ਕਰ ਬੰਧਨ ਪ੍ਰਭ ਪਾਰ ਬ੍ਰਹਮਾ,
ਬਾਛੋ ਸਾਧੈ ਧੂਰ।
ਬਾਛੋ ਸਾਧੈ ਧੂਰ।
ਆਪ ਨਿਵਾਰ ਹਰ ਹਰ ਭਜੋ,
ਆਪ ਨਿਵਾਰ ਹਰ ਹਰ ਭਜੋ,
ਨਾਨਕ
ਨਾਨਕ
ਪ੍ਰਭ ਭਰਪੂਰ।
ਪ੍ਰਭ ਭਰਪੂਰ।
ਕਰ ਬੰਧਨ ਪ੍ਰਭ ਪਾਰ ਬ੍ਰਹਮਾ, ਬਾਛੋ ਸਾਧੈ ਧੂਰ।
ਕਰ ਬੰਧਨ ਪ੍ਰਭ ਪਾਰ ਬ੍ਰਹਮਾ, ਬਾਛੋ ਸਾਧੈ ਧੂਰ।
ਆਪ ਨਿਵਾਰ ਹਰ ਹਰ ਭਜੋ, ਨਾਨਕ
ਆਪ ਨਿਵਾਰ ਹਰ ਹਰ ਭਜੋ, ਨਾਨਕ
ਪ੍ਰਭ ਭਰਪੂਰ।
ਪ੍ਰਭ ਭਰਪੂਰ।
ਕਿਲਵਿਖ ਕਾਟਨ ਭੈ ਹਰਣਾ, ਸੁਖ ਸਾਗਰ ਹਰ ਰਾਏ।
ਕਿਲਵਿਖ ਕਾਟਨ ਭੈ ਹਰਣਾ, ਸੁਖ ਸਾਗਰ ਹਰ ਰਾਏ।
ਦੀਨ ਦਿਆਲ ਦੁਖ ਭੰਜਨੋ, ਨਾਨਕ ਨੀਤ ਤਿਹਾਏ।
ਦੀਨ ਦਿਆਲ ਦੁਖ ਭੰਜਨੋ, ਨਾਨਕ ਨੀਤ ਤਿਹਾਏ।
ਸ਼ਾਂਤ
ਸ਼ਾਂਤ
ਜਸ ਗਾਵੋ ਵਡਭਾਗਿਓ, ਕਰ ਕਿਰਪਾ ਭਗਵੰਤ ਜੀਓ।
ਜਸ ਗਾਵੋ ਵਡਭਾਗਿਓ, ਕਰ ਕਿਰਪਾ ਭਗਵੰਤ ਜੀਓ।
ਰੁੱਤੀ ਮਾਹੋ ਮੂਰਤ ਘੜੀ, ਗੁਣ ਉਚਰਤ ਸੋਭਾਵੰਤ ਜੀਓ।
ਰੁੱਤੀ ਮਾਹੋ ਮੂਰਤ ਘੜੀ, ਗੁਣ ਉਚਰਤ ਸੋਭਾਵੰਤ ਜੀਓ।
ਗੁਣ ਰੰਗ ਰਾਤੇ ਧਨ ਤੇ, ਜਨ ਜਿਨੀ ਇਕ ਮਨ ਧਿਆਇਆ।
ਗੁਣ ਰੰਗ ਰਾਤੇ ਧਨ ਤੇ, ਜਨ ਜਿਨੀ ਇਕ ਮਨ ਧਿਆਇਆ।
ਸਫਲ ਜਨਮ ਭਇਆ ਤਿਨ ਕਾ, ਜਿਨੀ ਸੋ ਪ੍ਰਭ ਪਾਇਆ।
ਸਫਲ ਜਨਮ ਭਇਆ ਤਿਨ ਕਾ, ਜਿਨੀ ਸੋ ਪਾਇਆ।
ਪੁਨ ਦਾਨ ਨਾ ਤੁਲ ਕਿਰਿਆ, ਹਰ ਸਰਬ ਪਾਪਾ ਹੰਤ ਜੀਓ।
ਪੁਨ ਦਾਨ ਨਾ ਤੁਲ ਕਿਰਿਆ, ਹਰ ਸਰਬ ਪਾਪਾ ਹੰਤ ਜੀਓ।
ਬਿਨਵੰਤ ਨਾਨਕ ਸਿਮਰ ਜੀਵਾ, ਜਨਮ ਮਰਨ ਰਹੰਤ ਜੀਓ।
ਬਿਨਵੰਤ ਨਾਨਕ ਸਿਮਰ ਜੀਵਾ, ਜਨਮ ਮਰਨ ਰਹੰਤ ਜੀਓ।
ਪੁਨ ਦਾਨ ਨਾ ਤੁਲ ਕਿਰਿਆ, ਹਰ ਸਰਬ ਪਾਪਾ ਕਾ ਹੰਤ ਜੀਓ।
ਪੁਨ ਦਾਨ ਨਾ ਤੁਲ ਕਿਰਿਆ, ਹਰ ਸਰਬ ਪਾਪਾ ਕਾ ਹੰਤ ਜੀਓ।
ਬਿਨਵੰਤ ਨਾਨਕ ਸਿਮਰ ਜੀਵਾ, ਜਨਮ ਮਰਨ ਰਹੰਤ ਜੀਓ।
ਬਿਨਵੰਤ ਨਾਨਕ ਸਿਮਰ ਜੀਵਾ, ਜਨਮ ਮਰਨ ਰਹੰਤ ਜੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।